ਜਦੋਂ ਸਾਡੇ ਘਰ ਦੇ ਵਿੱਚ ਕੋਈ ਖੁਸ਼ੀ ਹੈ, ਕੋਈ ਨਵਾਂ ਘਰ ਬਣਾਇਆ ਜਾਂ ਅਸੀਂ ਪੁੱਤ ਦਾ ਜਨਮ ਦਿਵਸ, ਜਨਮ ਦਿਨ ਮਨਾ ਰਹੇ ਹਾਂ ਨਾ, ਤੇ ਉਦੋਂ ਸਾਨੂੰ ਸਾਰੇ ਲੋਕੀ ਵਧਾਈਆਂ ਦਿੰਦੇ ਨੇ। ਕੋਈ ਗਿਫਟ ਦਿੰਦਾ ਹੈ, ਕੋਈ ਕੁਝ ਦਿੰਦਾ ਹੈ, ਕੋਈ ਸ਼ਗਨ ਦਿੰਦਾ ਹੈ, ਸਾਨੂੰ ਸਾਰੇ ਵਧਾਈਆਂ ਦਿੰਦੇ ਨੇ। ਦਿੰਦੇ ਕਿ ਨਹੀਂ ਦਿੰਦੇ? ਚੰਗਾ ਹੋਇਆ ਭਾਈ ਤੈਂ ਘਰ ਬਣਾਇਆ, ਤੈਨੂੰ ਮੁਬਾਰਕਾਂ ਹੋਣ। ਚੰਗਾ ਹੋਇਆ ਭਾਈ ਤੇਰੇ ਘਰ ਪੁੱਤ ਨੇ ਜਨਮ ਲਿਆ, ਤੈਨੂੰ ਮੁਬਾਰਕਾਂ, ਤੈਨੂੰ ਵਧਾਈਆਂ ਹੋਣ। ਅਸੀਂ ਬੜੇ ਖੁਸ਼ ਹੁੰਦੇ ਆ ਜੀ, ਅਸੀਂ ਬੋਲੋ ਨਾ ਬੜੇ ਖੁਸ਼ ਹੋ ਜਾਂਦੇ ਹਾਂ। ਪਰ ਅਫਸੋਸ ਹੈ ਗੁਰਮੁਖੋ, ਦੁੱਖ ਹੈ, ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਘਰ ਆ ਜਾਂਦੇ ਨੇ, ਜੇ ਕਿਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦਾ ਹੁਕਮਨਾਮਾ ਆ ਜੇ ਨਾ, ਸਾਡੇ ਮੱਥੇ ਤਿਉੜੀਆਂ ਪੈ ਜਾਂਦੀਆਂ ਨੇ ਵੀ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਦਾ ਹੁਕਮਨਾਮਾ। ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਵੈਰਾਗਮਈ ਗੱਲ ਕੀਤੀ ਹੈ। ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦਾ ਹੁਕਮਨਾਮਾ ਸ੍ਰੀ ਮੁਖਵਾਕ ਸੁਣ ਕੇ ਰਾਜੀ ਨਹੀਂ, ਮੱਥੇ ਤਿਉੜੀਆਂ ਪਾ ਲੈਂਦੇ ਅਸੀਂ। ਬਹੁਤੇ ਪਰਿਵਾਰ ਬਹੁਤੇ ਘਰ ਮੈਂ ਵੇਖੇ ਨੇ, ਨਾ ਜੀ ਜੇ ਹੁਕਮਨਾਮਾ ਲੈਣਾ ਸੂਹੀ ਰਾਗ ਚ ਲਿਓ, ਗੁਰੂ ਅਰਜਨ ਸਾਹਿਬ ਦਾ ਲਿਓ। ਜੇ ਹੁਕਮਨਾਮਾ ਲੈਣਾ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਆ ਲਿਓ। ਜੇ ਹੁਕਮਨਾਮਾ ਲੈਣਾ ਹੈ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ ਆ ਲਿਓ। ਜੇ ਹੁਕਮਨਾਮਾ ਲੈਣਾ ਹੈ ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ ਆ ਲਿਓ। ਅਸੀਂ ਤੇ ਗੁਰੂ ਦਾ ਹੁਕਮ ਥੋੜੀ ਮੰਨਦੇ ਹਾਂ, ਅਸੀਂ ਤੇ ਹੁਕਮਨਾਮੇ ਵੀ ਚੁਣ ਲਏ ਸਿਰਫ ਆਪਣੇ ਸਵਾਰਥ ਵਾਸਤੇ। ਨਹੀਂ ਪਿਆਰਿਓ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਆਪਣੀ ਬਾਣੀ ਆਪਣੇ ਹੁਕਮ ਦੇ ਰਾਹੀਂ ਸਾਨੂੰ ਮੁਬਾਰਕਾਂ ਦਿੰਦੇ ਨੇ, ਸਾਨੂੰ ਵਧਾਈਆਂ ਦਿੰਦੇ ਨੇ, ਉਦੋਂ ਮੱਥੇ ਤਿਉੜੀ ਨਾ ਪਾਇਆ ਕਰੋ, ਖੁਸ਼ ਹੋਇਆ ਕਰੋ ਵੀ ਨਹੀਂ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਦਾ ਹੁਕਮਨਾਮਾ ਆਇਆ। ਇਹ ਵਹਿਮ, ਇਹ ਭਰਮ, ਇਹ ਭੁਲੇਖਾ ਪਾਇਆ ਕਿੰਨਾ ਨੇ ਆ? ਸਾਡੇ ਲਾਣੇ ਨੇ ਪਾਇਆ, ਸਾਡਿਆਂ ਨਹੀਂ ਪਾਇਆ ਹੋਇਆ ਜੀ। ਵੀ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਦਾ ਹੁਕਮਨਾਮਾ ਆ ਜੇ ਉਹ ਨਹੀਂ ਸੁਣਨਾ। ਬਹੁਤੇ ਪਰਿਵਾਰ ਮੈਂ ਵੇਖੇ ਨੇ, ਮੇਰਾ ਵਾਹ ਪੈਂਦਾ। ਉਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਤਿਲਕ ਜੰਜੂ ਦੇ ਰਾਖੀ ਦੀ ਲਈ ਆਪਣੇ ਘਰ ਦੇ ਵਿੱਚੋਂ ਆਪ ਤਿਆਰਾ ਕਰਕੇ ਆਪਣੇ ਪੁੱਤਰ ਨੂੰ ਗੁਰਿਆਈ ਦੇ ਕੇ ਆਪ ਚਾਲੇ ਪਾ ਦਿੱਤੇ। ਕੋਈ ਵੀ ਬੰਦਾ।